ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਅੱਜ ਗੱਲ ਕਰਾਂਗੇ ਜੀ ਆਪਾਂ ਆਪਣੇ ਗੰਨੇ ਬਾਰੇ। ਉਦੋਂ ਪਹਿਲਾਂ ਵੀਰੇ ਆਪਣੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਦਿਓ ਜੀ। ਤੇ ਅਗਸਤ ਅਤੇ ਜੁਲਾਈ ਮਹੀਨੇ ਦੇ ਵਿੱਚ ਕਿਹੜੀਆਂ ਉਹ ਬਿਮਾਰੀਆਂ ਨੇ, ਕਿਹੜੇ ਉਹ ਕੀਟ ਨੇ ਜਿਹੜੇ ਗੰਨੇ ਦੇ ਵਿੱਚ ਆ ਜਾਣ ਤਾਂ ਵੀਰੇ ਆਪਣੇ ਗੰਨੇ ਦੇ ਝਾੜ ਤੇ ਬਹੁਤ ਜ਼ਿਆਦਾ ਅਸਰ ਪੈਂਦਾ ਜੀ। ਤੁਹਾਨੂੰ ਦਿਖਾਵਾਂਗੇ ਉਹ ਕੀਟ ਵੀ ਅਤੇ ਬਿਮਾਰੀਆਂ ਵੀ ਤੁਹਾਨੂੰ ਦੱਸਾਂਗੇ ਜੀ ਅਤੇ ਇਹਦੇ ਹੱਲ ਵੀ ਤੁਹਾਨੂੰ ਦੱਸਾਂਗੇ। ਅੱਜ ਤੁਹਾਨੂੰ ਦਿਖਾਉਂਦੇ ਜੀ ਪਹਿਲਾਂ ਸਭ ਤੋਂ ਪਹਿਲਾਂ ਕੀਟ ਅਤੇ ਬਿਮਾਰੀਆਂ। ਹਾਂਜੀ, ਤਾਂ ਨੰਬਰ 1 ਤੇ ਵੀਰੇ ਜਿਹੜੇ ਕੀਟ ਦੀ ਆਪਾਂ ਤੁਹਾਨੂੰ ਗੱਲ ਕਰਨ ਲੱਗੇ ਜੀ, ਉਹਨੂੰ ਆ ਗੰਡੂਆ ਕਹਿੰਦੇ ਨੇ ਜੀ। ਉਹ ਤੁਸੀਂ ਨਾ ਉੱਪਰੋਂ ਪੋਰੀ ਤੋੜ ਕੇ ਦੇਖੋ ਵੀਰੇ, ਸਿਰੇ ਵਾਲੀ ਜਿਹੜੀ ਲਾਸਟ ਪੋਰੀ ਹੋਊਗੀ, ਉਹਦੇ ਵਿੱਚ ਵੀਰੇ ਸੁੰਡ ਬੈਠਾ ਹੋਊਗਾ। ਉਹ ਸੁੰਡ ਨੂੰ ਕਹਿੰਦੇ ਨੇ ਆ ਗੰਡੂਆ। ਜੇ ਵੀਰੇ ਇਹਦਾ ਅਟੈਕ ਆ ਜਾਵੇ ਗੰਨੇ ਉੱਪਰ ਤਾਂ ਵੀਰੇ ਬਹੁਤ ਜ਼ਿਆਦਾ ਝਾੜ ਤੇ ਅਸਰ ਪੈਂਦਾ ਜੀ ਇਹਦੇ ਨਾਲ, ਕਿਉਂਕਿ ਇਹਦੇ ਨਾਲ ਵੀਰੇ ਪੋਰੀ ਆ ਜਿਹੜੀ ਉਹ ਬਣਨ ਤੋਂ ਹਟ ਜਾਂਦੀ ਆ, ਇਹ ਸਾਈਡਾਂ ਤੋਂ ਫੁੱਟਣ ਲੱਗ ਜਾਂਦਾ ਵੀਰੇ ਇੱਦਾਂ ਗੰਨਾ। ਆਹ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ, ਸਾਈਡਾਂ ਤੋਂ ਫੁੱਟਣ ਲੱਗ ਗਿਆ ਵੀਰੇ, ਉੱਪਰਲੀ ਗੋਭ ਆ ਜਿਹੜੀ ਇਹਦੀ ਉਹ ਰੁਕ ਗਈ। ਹੁਣ ਨੰਬਰ 2 ਤੇ ਵੀਰੇ ਜਿਹੜਾ ਆਉਂਦੇ ਆ ਕੀੜੀ ਅਤੇ ਜੂੰ, ਉਹ ਕਈ ਵਾਰ ਪੱਤੇ ਤੇ ਫਿਰਦੀ ਹੁੰਦੀ ਹੈ ਵੀਰੇ। ਜੇ ਉਹਦਾ ਹਮਲਾ ਹੋ ਜੇ ਵੀਰੇ ਤਾਂ ਪੱਤੇ ਦੇ ਪੀਲਾ ਪੀਲਾ ਹੋ ਜਾਂਦਾ, ਉਹਦੇ ਨਾਲ ਪੱਤੇ ਦਾ ਰਸ ਚੂਸਣ ਲੱਗ ਜਾਂਦੀ ਉਹ ਪੱਤੇ ਦਾ, ਜਿਹਦੇ ਨਾਲ ਵੀਰੇ ਜਿਹੜਾ ਪੱਤੇ ਦਾ ਵਾਧਾ ਉਹ ਰੁਕ ਜਾਂਦਾ। ਨੰਬਰ 3 ਤੇ ਜਿਹੜੀ ਬਿਮਾਰੀ ਆਉਂਦੀ ਹੈ ਵੀਰੇ, ਉਹ ਆਉਂਦੀ ਇਹਦੇ ਵਿੱਚ ਵੀਰੇ ਫੰਗਸ ਦੀ, ਕਿਉਂਕਿ ਜਿਹੜਾ ਬਰਸਾਤਾਂ ਦਾ ਮੌਸਮ ਹੁੰਦਾ ਵੀਰੇ, ਉਹਦੇ ਨਾਲ ਬਿਮਾਰੀ ਬਹੁਤ ਜ਼ਿਆਦਾ ਫੈਲਦੀ ਹੈ ਫੰਗਸ ਦੀ, ਜਿਹਦੇ ਨਾਲ ਕਿ ਝਾੜ ਦਾ ਬਹੁਤ ਜ਼ਿਆਦਾ ਅਸਰ ਪੈਂਦਾ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਵੀਰੇ ਅੱਜ ਕੱਲ੍ਹ ਆ ਕੇ ਗੰਨੇ ਦਾ। ਤਾਂ ਇਹਨਾਂ ਦੇ ਜਿਹੜੇ ਦਵਾਈ ਆ ਉਹ ਤੁਹਾਨੂੰ ਅਗਲੇ ਪਾਰਟ 'ਚ ਦੱਸਾਂਗੇ ਵੀਰੇ। ਅਤੇ ਇਹਦਾ ਜਿਹੜਾ ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਆਪਣੇ ਪਿਛਲੀ ਵੀਡੀਓ 'ਚ ਗੱਲ ਕਰੀ ਤੀ ਜੀ ਜਿਹੜੇ ਜੁਲਾਈ ਅਤੇ ਅਗਸਤ ਮਹੀਨੇ 'ਚ ਆਉਣ ਵਾਲੇ ਕੀਟਾਂ ਅਤੇ ਬਿਮਾਰੀਆਂ ਬਾਰੇ। ਤੇ ਹੁਣ ਇਹਨਾਂ ਦੀ ਦਵਾਈ ਬਾਰੇ ਗੱਲ ਕਰਾਂਗੇ ਜੀ ਆਪਾਂ ਅੱਜ, ਕਿਹੜੀ ਚੀਜ਼ ਤੋਂ ਕਿਹੜੀ ਦਵਾਈ ਵਰਤੀ ਜੀ ਆਪਾਂ। ਨੰਬਰ 1 ਤੇ ਆ ਗਿਆ ਜੀ ਆਪਣਾ ਜਿਹੜਾ ਆ ਗੰਡੂਆ। ਇਹਦੇ ਵਾਸਤੇ ਜਿਹੜੀ ਦਵਾਈ ਲੈਣੀ ਜੀ ਆਪਾਂ ਨੇ, ਉਹ ਹੈਗੀ ਆ ਗੋਭ ਦੀ ਸੁੰਡੀ ਵਾਲੀ। ਤੇ ਗੋਭ ਦੀ ਸੁੰਡੀ ਤੋਂ ਜਿਹੜੀ ਆਪਾਂ ਨੇ ਵਰਤੀ ਵੀਰੇ, ਉਹ ਹੈਗੀ ਆ ਕੋਰਾਜੀਨ। ਹੋਰ ਵੀ ਮਾਰਕੀਟ 'ਚ ਦਵਾਈਆਂ ਆਉਂਦੀਆਂ ਨੇ ਵੀਰੇ ਗੋਭ ਦੀ ਸੁੰਡੀ ਤੋਂ, ਪਰ ਆਪਣੇ ਕੋਰਾਜੀਨ ਵਰਤੀ ਆ, ਵਧੀਆ ਰਿਜ਼ਲਟ ਕਰੇ ਨੇ ਜੀ ਨੇ ਕੋਰਾਜੀਨ ਨੇ। ਤੇ ਜਿਹੜੀ ਇਹਦੀ ਡੋਜ਼ ਆ ਉਹ ਹੈਗੀ ਆ 150 ml 1 ਕਿੱਲੇ ਦੀ। ਨੰਬਰ 2 ਤੇ ਵੀਰੇ ਜਿਹੜੀ ਜੂੰ ਅਤੇ ਕੀੜੀ ਤੋਂ ਆ, ਉਹ ਆਪਣੇ ਵਰਤੀ ਆ ਲੈਮਡਾ ਪਲੱਸ ਥਾਇ ਵਾਲਾ ਟੈਕਨੀਕਲ ਆ। ਇਹ ਸਿੰਜੈਂਟਾ ਕੰਪਨੀ ਦਾ ਅਲੀਕਾ ਵਾਲਾ ਆਉਂਦਾ ਜੀ, ਜਾਂ ਮਹਿੰਦਰਾ ਕੰਪਨੀ ਦਾ ਅਰਟੀਲੋ ਵੀ ਆਉਂਦਾ। ਇਹ ਥੋੜ੍ਹਾ ਜਿਹਾ ਧਿਆਨ ਨਾਲ ਕਰਨਾ ਪੈਣਾ ਵੀਰੇ, ਕਿਉਂਕਿ ਇਹ ਦਵਾਈ ਲੜਦੀ ਆ। ਜਿਹੜੀ ਇਹਦੀ ਡੋਜ਼ ਆ ਉਹ ਹੈਗੀ ਆ ਵੀਰੇ 2.5 ਤੋਂ 3 ਕਿੱਲਿਆਂ 'ਚ ਪਾ ਸਕਦੇ ਆ। ਮਾਰਕੀਟ 'ਚ ਹੋਰ ਵੀ ਦਵਾਈਆਂ ਆਉਂਦੀਆਂ ਨੇ ਇਹਦੇ ਨਾਲ ਦੀਆਂ ਵੀਰੇ, ਪਰ ਆਪਾਂ ਨੇ ਇਹੀ ਵਰਤੀ ਆ, ਵਧੀਆ ਰਿਜ਼ਲਟ ਦੇ ਨੇ ਵੀਰੇ ਇਹਨੇ ਦਵਾਈ ਨੇ ਆਪਣੇ। ਤੇ ਨੰਬਰ 3 ਤੇ ਆ ਗਈ ਵੀਰੇ ਫੰਗਸ। ਫੰਗਸ ਤੋਂ ਵੀਰੇ ਆਪਣੇ ਕਸਟੂਡੀਆ ਵਰਤਿਆ, ਹੋਰ ਵੀ ਦਵਾਈਆਂ ਜਿਵੇਂ ਐਮੀ ਸਟਾਰ, ਟੀਵੋ, ਹੋਰ ਵੀ ਫੰਗੀਸਾਈਡ ਆਉਂਦੇ ਨੇ ਵਧੀਆ, ਕੋਈ ਵੀ ਫੰਗੀਸਾਈਡ ਲੈ ਕੇ ਪਾ ਸਕਦੇ ਹਾਂ ਆਪਾਂ। ਜਿਵੇਂ ਹੁਣ ਕਸਟੂਡੀਆ ਤਾਂ ਉਹਦੀ ਡੋਜ਼ ਆਪਾਂ ਗੱਲ ਕਰੀਏ ਤਾਂ ਆਪਾਂ ਨੇ ਵੀਰੇ 2.5 ਤੋਂ 3 ਕਿੱਲਿਆਂ 'ਚ ਪਾਇਆ। ਅਤੇ ਨਾਲ ਵੀਰੇ ਸਟਿੱਕਰ ਜ਼ਰੂਰ ਐਡ ਔਨ ਕਰਿਓ, ਕਿਉਂਕਿ ਬਰਸਾਤਾਂ ਦਾ ਮੌਸਮ ਆ, ਜੇ ਕਈ ਵਾਰ ਮੀਂਹ ਪੈ ਵੀ ਜਾਵੇ ਤਾਂ ਕੋਈ ਦਿੱਕਤ ਨਹੀਂ ਹੈਗੀ ਵੀਰੇ। ਅਤੇ ਇਹਦੇ ਨਾਲ ਦਵਾਈ ਵੀ ਵਧੀਆ ਕੰਮ ਕਰਦੀ ਆ ਸਟਿੱਕਰ ਨਾਲ। ਤੇ ਇੱਕ ਹੋਰ ਸਮੱਸਿਆ ਆਉਂਦੀ ਆ ਗੰਨੇ ਦੇ ਵਿੱਚ, ਕਈ ਕਿਸਾਨ ਭਰਾਵਾਂ ਦੇ ਖੇਤਾਂ 'ਚ ਵੀਰੇ ਬੇਲ ਹੁੰਦੀ ਆ, ਉਹ ਬੇਲ ਤੋਂ ਵੀਰੇ ਆਪਾਂ 2,4-D add ਕਰ ਸਕਦੇ ਹਾਂ, ਉਹਦੇ ਨਾਲ ਬੇਲ ਦਾ ਵੀਰੇ ਵਧੀਆ ਹੱਲ ਹੋ ਸਕਦਾ। ਇਹ ਜੀ ਆਪਾਂ 28 ਜਾਂ 30 ਇੰਚ ਤੇ ਆਪਣੇ ਗੰਨੇ ਦੀ ਬਿਜਾਈ ਕੀਤੀ ਵੀ ਆ, ਉਹਦੇ ਵਿੱਚ ਆਪਾਂ ਕਿਵੇਂ ਸੌਖੇ ਤਰੀਕੇ ਨਾਲ ਰਾਹ ਬਣਾ ਕੇ ਆਪਾਂ ਸਪਰੇਅ ਕਰ ਸਕਦੇ ਹਾਂ। ਤਾਂ ਆਪਾਂ ਨੂੰ ਨਾ ਸਭ ਤੋਂ ਪਹਿਲਾਂ ਕੀ ਕਰਨਾ ਪਊਗਾ, ਇਹ ਇੱਦਾਂ ਆਲੇ ਦੁਆਲੇ ਤੋਂ ਗੰਨਾ ਮੋੜ ਲੈਣਾ ਜੀ ਆਪਾਂ ਨੇ। ਜਿਵੇਂ ਹੁਣ ਇੱਧਰਲੇ ਖੁੱਡ ਨੇ, ਆਹ ਦੇਖੋ ਆਪਣੇ ਮੋੜਿਆ ਵਾ, ਅਤੇ ਜਿਹੜਾ ਹੁਣ ਇੱਧਰਲਾ ਖੁੱਡ ਆ, ਇਹ ਦੋਨੇ ਖੁੱਡਾਂ ਨੂੰ ਆਲੇ ਦੁਆਲੇ ਤੋਂ ਗੰਨਾ ਮੋੜ ਦੇਣਾ ਵੀਰੇ। ਇਹ ਇੱਕ ਗੱਲ ਦਾ ਧਿਆਨ ਰੱਖਣਾ, ਜਦੋਂ ਆਪਾਂ ਨੇ ਗੰਨਾ ਮੋੜਨਾ ਤਾਂ ਉਸ ਟਾਈਮ 'ਤੇ ਵੀਰੇ ਆਪਣੀ ਧਰਤੀ ਗਿੱਲੀ ਹੋਣੀ ਚਾਹੀਦੀ ਆ, ਪਾਣੀ ਦੇਣਾ ਦਿਆ ਵਾ ਹੋਣਾ ਚਾਹੀਦਾ, ਤਾਂ ਕਿ ਇਹ ਜਿਹੜਾ ਗੰਨਾ ਸੌਖੇ ਤਰੀਕੇ ਨਾਲ ਮੁੜ ਸਕੇ। ਤਾਂ ਇਹਦੇ ਨਾਲ ਵੀਰੇ ਆਪਾਂ ਇੱਦਾਂ ਰਾਹ ਬਣਾਉਣ ਨਾਲ ਇੱਕ ਤਾਂ ਆਪਾਂ ਵੀਰੇ ਪਿੱਠੂ ਵਾਲਾ ਪੰਪ ਆ ਜਿਹੜਾ, ਉਹਦੇ ਨਾਲ ਆਪਾਂ ਸਪਰੇਅ ਬਹੁਤ ਵਧੀਆ ਤਰੀਕੇ ਨਾਲ ਕਰ ਸਕਦੇ ਹਾਂ। ਨੰਬਰ 2 'ਤੇ ਜਿਵੇਂ ਟਰੈਕਟਰ ਵਾਲਾ ਪੰਪ ਆ, ਉਹਦੇ ਨਾਲ ਆਪਾਂ ਪਾਈਪ ਖਿੱਚ ਕੇ ਵੀ ਬਹੁਤ ਵਧੀਆ ਤਰੀਕੇ ਨਾਲ ਸਪਰੇਅ ਕਰ ਸਕਦੇ ਹਾਂ। ਇਹਦੇ ਨਾਲ ਵੀਰੇ ਬਹੁਤ ਵਧੀਆ ਤਰੀਕੇ ਨਾਲ ਸਪਰੇਅ ਹੁੰਦੀ ਹੈ, ਨਾਲ ਤਾਂ ਵੀਰੇ ਆਪਣੇ ਉੱਪਰ ਨਹੀਂ ਪੈਂਦੀ ਸਪਰੇਅ ਅਤੇ ਬਹੁਤ ਵਧੀਆ ਤਰੀਕੇ ਨਾਲ ਸਪਰੇਅ ਹੁੰਦੀ ਜੀ ਗੰਨੇ ਵਿੱਚ। ਵੀਡੀਓ ਕਿੱਦਾਂ ਦੀ ਲੱਗੀ ਹੈ ਜੀ? ਵੀਡੀਓ ਨੂੰ ਜ਼ਰੂਰ ਕਮੈਂਟ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਪਲੀਜ਼ ਇੱਕ ਹੋਰ ਬੇਨਤੀ ਹੈ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ।